ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮੈਂ Amrit Boutique Gurne Khurd ਤੋਂ ਅੱਜ ਇੱਕ ਨਿੱਕਾ ਜਿਹਾ ਉਪਰਾਲਾ ਲੈ ਕੇ ਤੁਹਾਡੇ ਸਾਰਿਆਂ ਸਾਹਮਣੇ ਰੂਬਰੂ ਹੋਈ ਹਾਂ। ਸੋ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡਾ ਪੰਜਾਬੀ ਸੱਭਿਆਚਾਰ ਅੱਜ ਕੱਲ੍ਹ ਵਿਲੁਪਤ ਹੁੰਦਾ ਜਾ ਰਿਹਾ ਹੈ। ਉਸੇ ਨੂੰ ਜਿਉਂਦਾ ਰੱਖਣ ਦੇ ਖਾਤਰ ਅਸੀਂ ਇੱਕ ਨਿੱਕਾ ਜਿਹਾ ਉਪਰਾਲਾ ਕੀਤਾ ਹੈ। ਘੱਗਰੇ ਰੈਡੀ ਕੀਤੇ ਨੇ ਅਤੇ ਫੁਲਕਾਰੀਆਂ ਰੈਡੀ ਕਰਵਾਈਆਂ ਨੇ, ਤਾਂ ਜੋ ਸਾਡਾ ਪੰਜਾਬੀ ਸੱਭਿਆਚਾਰ ਜਿਉਂਦਾ ਰਹਿ ਸਕੇ ਅਤੇ ਮੁੜ ਘਰ ਘਰ ਤੱਕ ਪਹੁੰਚ ਸਕੇ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸਾਡਾ ਪੰਜਾਬੀ ਸੱਭਿਆਚਾਰ ਬਚਾ ਕੇ ਰੱਖਣ ਦਾ ਮੌਕਾ ਮਿਲ ਸਕੇ। ਸੋ ਪਹਿਲਾ ਘੱਗਰਾ ਆਏਗਾ ਜੀ ਆਪਣੇ ਕੋਲੇ ਪਿੰਕ ਕਲਰ ਦੇ ਵਿੱਚ, ਜਿਹਦੇ ਕਿ ਡਬਲ ਲੇਸ ਦਾ ਵਰਕ ਰਹੇਗਾ। ਬਹੁਤ ਹੀ ਪਿਆਰਾ ਘੱਗਰਾ ਬਣ ਕੇ ਰੈਡੀ ਹੋਇਆ ਹੈ। ਦੋਨੋਂ ਸਾਈਡ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਹੈਵੀ ਘੱਗਰਾ ਰਹਿਣ ਵਾਲਾ ਹੈ ਜੀ। ਨੈਕਸਟ ਆਪਣੇ ਕੋਲ ਇਹਦੇ ਵਿੱਚ ਹੋਰ ਵੀ ਕਲਰ ਆ ਜਾਣਗੇ। ਬਹੁਤ ਹੀ ਪਿਆਰੇ ਕਲਰ ਨੇ, ਬਹੁਤ ਹੀ ਪਿਆਰੇ ਘੱਗਰੇ ਬਣ ਕੇ ਰੈਡੀ ਹੋਏ ਨੇ। ਜਿਸ ਕਿਸੇ ਮੇਰੀ ਭੈਣ ਨੇ ਆਰਡਰ 'ਤੇ ਘੱਗਰਾ ਰੈਡੀ ਕਰਵਾਉਣਾ ਹੋਵੇ ਤਾਂ ਸਾਨੂੰ ਆਰਡਰ ਵੀ ਦੇ ਸਕਦੇ ਨੇ। ਸਾਈਜ਼ ਦੀ ਕੋਈ ਦਿੱਕਤ ਨਹੀਂ ਰਹੇਗੀ, ਸਾਰੇ ਸਾਈਜ਼ ਸਾਡੇ ਕੋਲ ਅਵੇਲੇਬਲ ਰਹਿਣਗੇ, ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਦੇ। ਪ੍ਰਾਈਜ਼ ਰਹੇਗਾ ਜੀ ਇਹਦਾ ਸਿਰਫ ਬਾਰਾਂ ਸੌ ਰੁਪਏ, ਜੋ ਕਿ ਬਹੁਤ ਰੀਜ਼ਨੇਬਲ ਪ੍ਰਾਈਜ਼ ਹੈ ਅਤੇ ਅਫੋਰਡੇਬਲ ਵੀ ਹੈ। ਨਾਲ ਆਪਾਂ ਨੂੰ ਮਿਲਣਗੇ ਜੀ ਇਹਦੇ ਨਾਲੇ, ਬਹੁਤ ਹੀ ਪਿਆਰੇ ਨਾਲੇ ਨੇ। ਮਿਰਰ ਵਰਕ ਅਤੇ ਘੁੰਗਰੂ ਦਾ ਵਰਕ ਕੀਤਾ ਹੋਇਆ ਨਾਲਿਆਂ 'ਚ ਵੀ। ਬਹੁਤ ਹੀ ਪਿਆਰੇ ਨਾਲੇ ਰਹਿਣਗੇ, ਫ੍ਰੀ ਆਫ ਕੋਸਟ ਤੁਹਾਨੂੰ ਇਹ ਨਾਲੇ ਮਿਲਣਗੇ ਘੱਗਰੇ ਦੇ ਨਾਲ। ਅੱਗੇ ਆ ਗਈਆਂ ਜੀ ਆਪਣੇ ਕੋਲ ਫੁਲਕਾਰੀਆਂ। ਦੇਖ ਸਕਦੇ ਹੋ ਕਿੰਨੀ ਪਿਆਰੀ ਫੁਲਕਾਰੀ ਲੱਗ ਰਹੀ ਹੈ ਰੈੱਡ ਕਲਰ ਦੇ ਵਿੱਚ। ਸਾਰੀ ਦੀ ਸਾਰੀ ਫੁਲਕਾਰੀ ਕੱਢੀ ਹੋਈ ਹੈ, ਬਿਲਕੁਲ ਵੀ ਤੁਹਾਨੂੰ ਕਿਤੇ ਕੋਈ ਗੈਪ ਨਹੀਂ ਮਿਲੇਗਾ ਕਢਾਈ ਦੇ ਵਿੱਚ। ਇਹਦੇ ਮਿਰਰ ਵਰਕ ਕੀਤਾ ਹੋਇਆ ਉੱਤੇ, ਬਹੁਤ ਹੀ ਪਿਆਰੀ ਫੁਲਕਾਰੀ ਰਹਿਣ ਵਾਲੀ ਹੈ। ਨੈਕਸਟ ਇਹਦੇ ਵਿੱਚ ਆ ਗਈ ਜੀ ਆਪਣੇ ਕੋਲੇ ਪਿੰਕ ਕਲਰ ਦੀ ਫੁਲਕਾਰੀ। ਬਹੁਤ ਹੀ ਪਿਆਰੀ ਫੁਲਕਾਰੀ ਹੈ, ਸੇਮ ਫੁਲਕਾਰੀ ਹੈ ਜੀ ਇਹ। ਪ੍ਰਾਈਜ਼ ਰਹੇਗਾ ਜੀ ਇਹਨਾਂ ਫੁਲਕਾਰੀਆਂ ਦਾ ਚੌਦਾਂ ਸੌ ਰੁਪਏ। ਨੈਕਸਟ ਆਪਣੇ ਕੋਲ ਸੇਮ ਫੁਲਕਾਰੀ ਆ ਗਈ ਜੀ ਬਲੈਕ ਕਲਰ ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਕਲਰ ਉੱਠ ਰਿਹਾ ਹੈ ਫੁਲਕਾਰੀ ਤੇ, ਮਿਰਰ ਵਰਕ ਵੀ ਕਿੰਨਾ ਪਿਆਰਾ ਲੱਗ ਰਿਹਾ ਇਹਦੇ ਤੇ। ਇੱਕ ਨਿੱਕਾ ਜਿਹਾ ਆਫਰ ਆਪਾਂ ਇਹਨਾਂ ਚੌਦਾਂ ਸੌ ਰੁਪਏ ਦੇ ਲਈ ਫੁਲਕਾਰੀਆਂ ਤੇ ਹੋਰ ਲਾਇਆ ਹੈ। ਇੱਕ ਫੁਲਕਾਰੀ ਆਰਡਰ ਕਰਨ ਨਾਲ ਤੁਹਾਨੂੰ ਨਾਲ ਇਹਦੇ ਇੱਕ ਪਰਾਂਦਾ ਵੀ ਫ੍ਰੀ ਮਿਲੇਗਾ, ਜੇਕਰ ਤੁਸੀਂ ਆਨਲਾਈਨ ਆਰਡਰ ਕਰਦੇ ਹੋ ਤਾਂ। ਦੇਖ ਸਕਦੇ ਹੋ ਕਿੰਨਾ ਪਿਆਰਾ ਲੱਗ ਰਿਹਾ ਪਰਾਂਦਾ ਫੁਲਕਾਰੀ ਦੇ ਨਾਲ, ਲੁੱਕ ਕਿੰਨੀ ਵਧੀਆ ਲੱਗ ਰਹੀ ਹੈ। ਨੈਕਸਟ ਆ ਗਈਆਂ ਜੀ ਆਪਣੇ ਕੋਲ ਮਲਟੀ ਕਲਰ ਦੇ ਵਿੱਚ ਫੁਲਕਾਰੀਆਂ। ਇੱਕ ਰਿਕੁਐਸਟ ਮੇਰੀ ਭੈਣਾਂ ਨੂੰ ਹੋਰ ਹੈ ਕਿ ਜੇਕਰ ਤੁਸੀਂ ਵੀ ਪੰਜਾਬੀ ਸੱਭਿਆਚਾਰ ਨੂੰ ਸਾਡੇ ਵਾਂਗ ਪਿਆਰ ਕਰਦੇ ਹੋ ਤਾਂ ਸਾਡਾ ਇਸ ਉਪਰਾਲੇ ਦੇ ਵਿੱਚ ਜ਼ਰੂਰ ਸਾਥ ਦੇਣ ਅਤੇ ਇਹ ਚੀਜ਼ਾਂ ਆਪਣੇ ਘਰ ਮੰਗਵਾ ਕੇ ਰੱਖਣ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹਨਾਂ ਚੀਜ਼ਾਂ ਦਾ ਪਤਾ ਲੱਗ ਸਕੇ। ਫੁਲਕਾਰੀ ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਰੈਡੀ ਹੋਈ ਹੈ। ਸੱਤ ਸੌ ਰੁਪਏ ਦੇ ਵਿੱਚ ਇਹ ਫੁਲਕਾਰੀ ਰਹੇਗੀ। ਨੈਕਸਟ ਫੁਲਕਾਰੀ ਆ ਗਈ ਜੀ ਆਪਣੇ ਕੋਲੇ ਮਹਿਰੂਨ ਕਲਰ ਦੇ ਵਿੱਚ। ਦੇਖ ਸਕਦੇ ਹੋ ਕਿੰਨੀ ਪਿਆਰੀ ਫੁਲਕਾਰੀ ਲੱਗ ਰਹੀ ਹੈ, ਕਿੰਨੀ ਸੋਹਣੀ ਕੱਢੀ ਹੋਈ ਹੈ। ਇਹਦੇ ਤੇ ਵੀ ਮਿਰਰ ਵਰਕ ਰਹੇਗਾ ਜੀ। ਬਹੁਤ ਹੀ ਪਿਆਰੀ ਫੁਲਕਾਰੀ ਹੈ। ਇਹ ਫੁਲਕਾਰੀ ਦਾ ਰੇਟ ਰਹੇਗਾ ਜੀ ਸਿਰਫ ਪੰਜ ਸੌ ਰੁਪਏ।
ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ 'ਤੇ ਅਸੀਂ ਚੀਜ਼ਾਂ ਤੁਹਾਡੇ ਲਈ ਲੈ ਕੇ ਆਏ ਹਾਂ, ਤਾਂ ਜੋ ਹਰ ਇੱਕ ਅਫੋਰਡ ਕਰ ਸਕੇ। ਨੈਕਸਟ ਆ ਗਿਆ ਜੀ ਆਪਣੇ ਕੋਲੇ ਬਾਗ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਚੀਜ਼ਾਂ ਦੀ ਜ਼ਰੂਰਤ ਤਾਂ ਹਰ ਘਰ ਰਹਿੰਦੀ ਹੈ, ਵਿਆਹਾਂ ਸ਼ਾਦੀਆਂ 'ਤੇ ਹਰ ਕਿਸੇ ਨੂੰ ਚਾਹੀਦੇ ਹੁੰਦੇ ਨੇ, ਪਰ ਅੱਜ ਕੱਲ੍ਹ ਇਹ ਚੀਜ਼ਾਂ ਰਹਿ ਕਿਤੇ ਕਿਤੇ ਹੀ ਗਈਆਂ ਨੇ। ਦੇਖ ਸਕਦੇ ਹੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ, ਕਿੰਨਾ ਸੋਹਣਾ ਬਾਗ ਕੱਢਿਆ ਹੋਇਆ ਜੀ। ਇਹ ਬਹੁਤ ਹੀ ਰੀਜ਼ਨੇਬਲ ਤੇ ਅਫੋਰਡੇਬਲ ਪ੍ਰਾਈਸ ਹੈ, ਸਿਰਫ ਸੱਤ ਹਜ਼ਾਰ ਦੋ ਸੌ ਰੁਪਏ ਦਾ ਇਹ ਬਾਗ ਰਹਿਣ ਵਾਲਾ ਹੈ। ਫੁੱਲ ਹੈਵੀ ਬਾਗ ਰਹੇਗਾ ਜੀ ਇਹ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਬਾਗ ਰਹੇਗਾ ਇਹ। ਸੋ ਜਿਹੜੀ ਮੇਰੀਆਂ ਭੈਣਾਂ ਇਹਨਾਂ ਚੀਜ਼ਾਂ ਨੂੰ ਪਿਆਰ ਕਰਦੀਆਂ ਨੇ ਅਤੇ ਜਿਉਂਦਾ ਰੱਖਣਾ ਚਾਹੁੰਦੀਆਂ ਨੇ ਆਪਣੇ ਸੱਭਿਆਚਾਰ ਨੂੰ, ਤਾਂ ਉਹ ਇਸ ਉਪਰਾਲੇ 'ਚ ਸਾਡਾ ਸਾਥ ਜ਼ਰੂਰ ਦੇਣ ਅਤੇ ਸਾਨੂੰ ਸਪੋਰਟ ਕਰਨ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।